ਆਸਨਸੋਲ ਤੋਂ ਅੰਮ੍ਰਿਤ ਵੇਲੇ ਦਿੱਲੀ ਪਹੁੰਚਿਆ। ਇਸ਼ਨਾਨ ਪਾਨ ਕਰਕੇ ਜਦ ਮੈਂ ਮੱਥਾ ਟੇਕਣ ਗਿਆ ਤਾਂ ਗਿਆਨੀ ਜੀ ਕਥਾ ਕਰ ਰਹੇ ਸੀ। ਪੁਰਾਣੇ ਬਜ਼ੁਰਗ ਕਥਾਵਾਚਕਾਂ ਦੇ ਚੋਂ ਇਹ ਤਿੰਨ ਚਾਰ ਮੰਨੇ ਜਾਂਦੇ ਸਨ, ਗਿਆਨੀ ਰਣਜੀਤ ਸਿੰਘ ਜੀ ਪਾਰਸ, ਪ੍ਰਿੰਸੀਪਲ ਗੰਗਾ ਸਿੰਘ, ਗਿਆਨੀ ਮਾਨ ਸਿੰਘ ਜੌਹਰ, ਬੇਦੀ ਬ੍ਰਿਜ ਬੱਲਭ ਸਿੰਘ। ਇਹ ਪੁਰਾਣੇ ਕਥਾਵਾਚਕਾਂ 'ਚ ਸੁਲਝੇ ਹੋਏ ਵਿਦਵਾਨ ਗੁਰਮੁਖ ਸਮਝੇ ਜਾਂਦੇ ਸਨ। ਗਿਆਨੀ ਰਣਜੀਤ ਸਿੰਘ ਜੀ ਪਾਰਸ, ਪ੍ਰਿੰਸੀਪਲ ਗੰਗਾ ਸਿੰਘ, ਬੇਦੀ ਬ੍ਰਿਜ ਬੱਲਭ ਸਿੰਘ ਔਰ ਗਿਆਨੀ ਮਾਨ ਸਿੰਘ ਜੌਹਰ, ਗਿਆਨੀ ਤੀਰਥ ਸਿੰਘ ਇਤਿਆਦਿ। ਇਹ ਬਜ਼ੁਰਗ ਕਥਾ ਕਰ ਰਹੇ ਸਨ, ਮੈਂ ਸੁਭਾਵਿਕ ਬੈਠ ਗਿਆ। ਭਾਵੇਂ ਮੈਂ ਜਾਣਾ ਸੀ ਅੱਗੇ, ਮੈਂ ਕਿਹਾ ਚਲੋ ਬਜ਼ੁਰਗਾਂ ਦੇ ਦਰਸ਼ਨ ਬਹੁਤ ਦਿਨਾਂ ਬਾਅਦ ਹੋਏ ਨੇ, ਕਥਾ ਸੁਣ। ਉਹ ਇੱਕ ਪੁਰਾਣਕ ਮਿੱਥ ਸੁਣਾ ਰਹੇ ਸਨ, ਇਸ ਪੰਕਤੀ ਨੂੰ ਆਧਾਰ ਬਣਾ ਕੇ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀਵਾਨ। ਇੱਕ ਸੰਸਾਰ ਬਣਾਉਂਦਾ ਹੈ, ਇੱਕ ਸੰਸਾਰ ਨੂੰ ਟਿਕਾਉਂਦਾ ਹੈ, ਇੱਕ ਸੰਸਾਰ ਨੂੰ ਮਿਟਾਉਂਦਾ ਹੈ। ਦਰਅਸਲ ਕਿਰਿਆਵਾਂ ਜਗਤ ਦੇ ਵਿੱਚ ਤਿੰਨ ਹੋ ਰਹੀਆਂ ਨੇ, ਬਣਨਾ, ਟਿਕਣਾ, ਮਿਟਣਾ, ਹੋਰ ਕੁਝ ਵੀ ਨਹੀਂ ਹੋ ਰਿਹਾ। ਜੀਵ ਜੰਮਦੇ ਨੇ, ਜੀਵ ਟਿਕਦੇ ਨੇ, ਜੀਵ ਮਰਦੇ ਨੇ। ਸੰਸਾਰ ਵਿੱਚ ਅਸੀਂ ਕੁਝ ਬਣਾਉਂਦੇ ਹਾਂ, ਬਣਦਾ ਹੈ, ਕੁਝ ਦਿਨ ਟਿਕਦਾ ਹੈ, ਫਿਰ ਮਿਟ ਜਾਂਦਾ ਹੈ। ਐਸਾ ਕੁਝ ਵੀ ਨਹੀਂ ਜੋ ਨਾ ਮਿਟੇ। ਪ੍ਰਕਿਰਤੀ ਦਾ ਨਿਯਮ ਵੀ ਹੈ। ਪ੍ਰਕਿਰਤੀ ਦੇ ਅਰਥ ਕਿਧਰੇ ਨੇਚਰ ਨਾ ਕਰਨਾ, ਪ੍ਰਕਿਰਤੀ ਕ੍ਰਿਤ ਤੋਂ ਪਹਿਲੇ ਜੋ ਸੀ ਪਰਮਾਤਮਾ, ਉਹਦਾ ਨਿਯਮ ਵੀ ਹੈ। ਉਹ ਵੀ ਜੋ ਕੁਝ ਬਣਾਉਂਦਾ ਹੈ, ਮਿਟਾ ਦਿੰਦਾ ਹੈ। ਸੂਰਜ ਬਣਾਇਆ ਹੈ ਨਾ, ਇੱਕ ਦਿਨ ਮਿਟਾ ਦੇਗਾ। ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵ ਸਸ ਨਖੱਤਰ ਗਗਨੰ। ਮਹਾਰਾਜ ਕਹਿੰਦੇ ਨੇ, ਹਰ ਚੀਜ਼ ਬਣਦੀ ਹੈ, ਕੁਝ ਦੇਰ ਟਿਕਦੀ ਹੈ, ਫਿਰ ਮਿਟਦੀ ਹੈ। ਸੂਰਜ ਵੀ ਕੁਝ ਦੇਰ ਟਿਕਦਾ, ਫਿਰ ਇੱਕ ਦਿਨ ਮਿਟ ਜਾਂਦਾ ਹੈ। ਜੈਸੇ 40 ਸਾਲ ਤੋਂ ਬਾਅਦ ਸਾਡਾ ਸਰੀਰ ਘਟਣਾ ਸ਼ੁਰੂ ਹੋ ਜਾਂਦਾ ਹੈ। 40 ਸੀ ਪੁਰ ਹੋਏ, 85 ਪਗ ਖਿਸੇ, 60 ਕੇ ਬੁਢੇਪਾ ਆਵੇ। ਇੱਕ ਸੀਮਾ ਤੇ ਪਹੁੰਚ ਕੇ ਸੂਰਜ ਵੀ ਘਟਦਾ ਹੈ ਔਰ ਇੱਕ ਦਿਨ ਮਿਟ ਜਾਂਦਾ ਹੈ। ਅਸੀਂ ਵੀ ਘਟਦੇ ਹਾਂ, ਘਟਦੇ ਹਾਂ, ਇੱਕ ਦਿਨ ਮਿਟ ਜਾਂਦੇ ਹਾਂ, ਮਿਟ ਜਾਂਦੇ ਹਾਂ। ਇਹ ਨਿਯਮ ਪ੍ਰਕਿਰਤੀ ਨੇ ਹਰ ਇੱਕ ਤੇ ਲਾਗੂ ਕੀਤਾ, ਹਰ ਇੱਕ ਤੇ ਲਾਗੂ ਕੀਤਾ। ਜੈਸੇ ਦਿਨਮਾਨ ਮੈਗਜ਼ੀਨ ਦੇ ਵਿੱਚ ਮੈਨੂੰ ਪੜ੍ਹਨ ਨੂੰ ਮਿਲਿਆ, ਜੋ ਭਾਰਤ ਦੇ ਸਾਇੰਸ ਦੀ ਪੱਤਰਿਕਾ ਹੈ, ਬਈ 1 ਸੈਕਿੰਡ ਦੇ ਵਿੱਚ 40 ਲੱਖ ਟਨ ਵਜ਼ਨ ਸੂਰਜ ਦਾ ਘਟ ਰਿਹਾ ਹੈ, 1 ਸੈਕਿੰਡ ਵਿੱਚ।
ਔਰ ਫਿਰ ਉਹ ਇੰਜ ਕਹਿੰਦੇ ਨੇ, ਬੁੱਢਾ ਸੂਰਜ ਹੈ, ਆਪਣੀ ਜਵਾਨੀ ਹੰਢਾ ਬੈਠਾ ਹੈ। ਹੋਰ ਬ੍ਰਹਿਮੰਡ ਵਿੱਚ ਕਈ ਜਵਾਨ ਸੂਰਜ ਨੇ, ਕਈ ਬੱਚੇ ਸੂਰਜ ਨੇ, ਕਈ ਜਨਮ ਲੈਣ ਵਾਲੇ। ਇਸ ਨੂੰ ਇੰਜ ਕਹੀਏ, ਜਿਵੇਂ 6 ਅਰਬ ਦੇ ਕਰੀਬ ਇਸ ਵਕਤ ਜ਼ਮੀਨ ਦੇ ਉੱਤੇ ਮਨੁੱਖ ਨੇ। ਕੁਝ ਬੁੱਢੇ ਨੇ, ਕੁਝ ਜਵਾਨ ਨੇ, ਕੁਝ ਬੱਚੇ ਨੇ। ਅੱਜ ਤੱਕ ਅਰਬਾਂ ਖਰਬਾਂ ਮਨੁੱਖਾਂ ਦੀਆਂ ਚਿਤਾਵਾਂ ਜਲ ਚੁੱਕੀਆਂ ਨੇ, ਕਬਰਾਂ ਬਣ ਚੁੱਕੀਆਂ ਨੇ। ਬਾਬਾ ਫਰੀਦ ਤੇ ਕਹਿੰਦੇ ਨੇ, ਜਿਸ ਆਸਨ ਹਮ ਬੈਠੇ, ਕੇਤੇ ਬੈਸ ਗਿਆ। ਅੱਜ ਸਾਇੰਸ ਮੰਨਣ ਲੱਗ ਪਈ ਹੈ, ਜਿੱਥੇ ਅਸੀਂ ਬੈਠੇ ਹਾਂ, ਕਮ ਸੇ ਕਮ 10 ਬੰਦਿਆਂ ਦੀ ਖਾਕ ਜਾਂ ਰਾਖ ਤੇ ਹੋਣੀ ਚਾਹੀਦੀ, ਹੋਣੀ ਚਾਹੀਦੀ। ਅਰਬਾਂ ਖਰਬਾਂ ਮਨੁੱਖਾਂ ਦੀਆਂ ਚਿਤਾਵਾਂ ਜਲ ਚੁੱਕੀਆਂ, ਅਰਬਾਂ ਖਰਬਾਂ ਮਨੁੱਖਾਂ ਦੀਆਂ ਕਬਰਾਂ ਬਣ ਚੁੱਕੀਆਂ ਨੇ। 6 ਅਰਬ ਮਨੁੱਖ ਜ਼ਮੀਨ ਤੇ ਇਸ ਵਕਤ ਮੌਜੂਦ ਨੇ। ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈ ਰਹੇ ਨੇ, ਲੱਖਾਂ ਹੀ ਰੋਜ਼ ਰੁਖਸਤ ਹੋ ਰਹੇ ਨੇ, ਚਿਤਾਵਾਂ ਜਲ ਰਹੀਆਂ ਨੇ, ਕਬਰਾਂ ਬਣ ਰਹੀਆਂ। ਲੱਖਾਂ ਹੀ ਜੀਵ ਮਾਤਾਵਾਂ ਦੇ ਗਰਭ ਦੇ ਚ ਨੇ। ਅਕਾਲ ਪੁਰਖ ਕੀ ਦੇਹ ਮੈਂ ਕੋਟਕ ਬਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕੇਤੇ ਰਵ ਸਸ ਕੋਟ ਜਲੇਸ। ਮਹਾਰਾਜ ਤੇ ਕਹਿੰਦੇ ਨੇ, ਅਰਬਾਂ ਖਰਬਾਂ ਸੂਰਜ ਬਣੇ ਨੇ, ਅਰਬਾਂ ਸੂਰਜ ਮਿਟ ਚੁੱਕੇ ਨੇ, ਅਰਬਾਂ ਖਰਬਾਂ ਸੂਰਜ ਅਕਾਲ ਪੁਰਖ ਦੇ ਗਰਭ ਦੇ ਚ ਨੇ, ਜਨਮ ਲੈਣ ਵਾਲੇ ਨੇ। ਇਹ ਜਿਹੜਾ ਪਸਾਰਾ ਅਸੀਂ ਦੇਖਦੇ ਹਾਂ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਕਈ ਬਾਰ ਪਸਰਿਓ ਪਾਸਾਰਾ। ਕੋਈ ਇੱਕ ਦਫਾ, ਕਿਤਨੀ ਦਫਾ ਬਣ ਚੁੱਕਿਆ ਤੇ ਮਿਟ ਚੁੱਕਿਆ। ਇਹ ਲੰਬਾ ਚੌੜਾ ਸਿਲਸਿਲਾ ਕਈ ਦਫਾ ਹੋ ਚੁੱਕਿਆ ਹੈ ਤੇ ਮਿਟ ਚੁੱਕਿਆ ਹੈ। ਇਹ ਜੋ ਕਰਮ ਤਿੰਨ ਹੋ ਰਹੇ ਨੇ, ਕਿਰਿਆਵਾਂ ਤਿੰਨ ਹੋ ਰਹੀਆਂ ਨੇ, ਬਣਨਾ, ਟਿਕਣਾ, ਮਿਟਣਾ।